ਥੋੜੇ ਦਿਨ ਪਹਿਲਾਂ ਮੈਂ ਭਾਮੀਆਂ ਸਾਹਿਬ ਮਹਾਂਪੁਰਸ਼ਾਂ ਦੇ ਅਸਥਾਨ ਤੇ ਦਰਸ਼ਨ ਕਰਨ ਗਿਆ। ਉਹ ਅਸਥਾਨ ਜੋ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਪ੍ਰਗਟ ਕੀਤਾ। ਸੰਤ ਰਾਮ ਸਿੰਘ ਜੀ ਗੰਡੂਆਂ ਵਾਲੇ ਮਹਾਂਪੁਰਸ਼ਾਂ ਨੇ ਉਸ ਸਥਾਨ ਤੇ ਜਾ ਕੇ ਤਪੱਸਿਆ ਕੀਤੀ। ਸੰਗਤ ਜੀ, ਉਸ ਸਥਾਨ ਤੇ ਜਾਣ ਦੇ ਸੁਭਾਗ ਸਮਾਂ ਮਿਲਿਆ, ਦਰਸ਼ਨ ਕੀਤੇ ਤਾਂ ਇੱਕ ਸਿੰਘ ਉੱਥੇ ਬੈਠਾ ਸੀਗਾ ਤੇ ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਬਾਬਾ ਜੀ ਨਾਲ। ਤਾਂ ਉਹ ਮੈਨੂੰ ਕਹਿਣ ਲੱਗੇ ਕਿ ਬਾਬਾ ਜੀ ਅਕਸਰ ਇੱਥੇ ਆਉਂਦੇ ਸੀ, ਬੈਠ ਜਾਂਦੇ ਸਨ, ਸੰਗਤਾਂ ਦਾ ਭਲਾ ਕਰਦੇ ਸਨ ਤੇ ਇਹ ਸਥਾਨ ਬਾਬਾ ਜੀ ਨੇ ਪ੍ਰਗਟ ਕੀਤਾ ਵੀ ਇੱਥੇ ਰਿਸ਼ੀ ਮੁਨੀਆਂ ਨੇ ਕਿਸੇ ਸਮੇਂ ਬੰਦਗੀ ਭਗਤੀ ਕੀਤੀ ਹੋਈ ਹੈ ਤੇ ਜਿਹੜੇ ਦਰਖਤ ਹਨ ਇਹ ਵੀ ਉਸ ਸਮੇਂ ਦੇ ਹੀ ਹਨ। ਅੱਜ ਤੱਕ ਫੋਰੈਸਟ ਵਾਲੇ ਵੀ ਨਹੀਂ ਸਮਝ ਸਕੇ ਵੀ ਇਹ ਦਰਖਤਾਂ ਦਾ ਨਾਮ ਕੀ ਹੈ। ਤਾਂ ਇੱਕ ਸਿੰਘ ਮਿਲਿਆ ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਆਪ ਜੀ ਦੱਸੋ, ਬਾਬਾ ਜੀ ਦੇ ਦਰਸ਼ਨ ਕੀਤੇ ਨੇ? ਉਹ ਕਹਿੰਦੇ, ਭਾਈ ਸਾਹਿਬ ਜੀ, ਵੀ ਮੇਰੇ ਫਾਦਰ ਸਾਹਿਬ ਆਉਂਦੇ ਸਨ ਭਾਮੀਆਂ ਸਾਹਿਬ ਪਹਿਲਾਂ, ਜਦੋਂ ਬਾਬਾ ਜੀ ਨੇ ਇਹ ਸਥਾਨ ਨੂੰ ਪ੍ਰਗਟ ਕੀਤਾ। ਤਾਂ ਮੈਂ ਉਸ ਸਮੇਂ ਟਰੱਕ ਚਲਾਉਂਦਾ ਸੀ, ਡਰਾਈਵਰੀ ਕਰਦਾ ਸੀਗਾ। ਤੇ ਇੱਕ ਦਿਨ ਬਾਬਾ ਜੀ ਨੇ ਇੱਥੇ ਆਉਣਾ ਸੀਗਾ ਤਾਂ ਮੇਰੇ ਪਿਤਾ ਜੀ ਕਹਿਣ ਲੱਗੇ ਵੀ ਪੁੱਤਰ, ਤੂੰ ਇਸ ਤਰ੍ਹਾਂ ਕਰੀਂ, ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਅੱਜ ਉਸ ਜਗ੍ਹਾ ਤੇ ਆਉਣਾ, ਤੂੰ ਆ ਜਾਈਂ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲਈਂ। ਤਾਂ ਮੈਂ ਮੇਰੇ ਪਿਤਾ ਜੀ ਨੂੰ ਕਿਹਾ ਵੀ ਬਾਪੂ ਜੀ, ਮੈਂ ਨਾ ਬਾਬਾ ਜੀ ਨੂੰ ਬੇਨਤੀ ਕਰਨੀ ਹੈ ਵੀ ਮੈਂ ਪ੍ਰਾਈਵੇਟ ਬੱਸ ਚਲਾਵਾਂ, ਵੀ ਮੈਂ ਹੁਣ ਟਰੱਕ ਨਹੀਂ ਚਲਾਉਣਾ, ਵੀ ਟਰੱਕ ਤੇ ਮੈਨੂੰ ਬਹੁਤ ਔਖਾ ਲੱਗਦਾ। ਉਹ ਕਹਿੰਦੇ, ਕੋਈ ਗੱਲ ਨਹੀਂ, ਮਹਾਂਪੁਰਸ਼ ਅੰਤਰਜਾਮੀ ਨੇ, ਤੂੰ ਮਨ ਵਿੱਚ ਆਪਣੇ ਜੋ ਵੀ ਤੇਰੇ ਮਨ ਦੀ ਮਨੋਕਾਮਨਾ ਉਹ ਲੈ ਕੇ ਮਹਾਂਪੁਰਸ਼ਾਂ ਨੂੰ ਦੱਸ ਦੀਂ, ਉਹ ਕਿਰਪਾ ਕਰ ਦਿੰਦੇ ਨੇ। ਉਹ ਭਾਈ ਸਾਹਿਬ ਜੀ ਕਹਿੰਦੇ ਵੀ ਬਾਬਾ ਜੀ ਕਹਿੰਦੇ ਵੀ ਮੇਰੇ ਪਿਤਾ ਜੀ ਤਾਂ ਕਹਿ ਕੇ ਚਲੇ ਗਏ, ਉਹ ਪਹਿਲਾਂ ਚਲੇ ਗਏ, ਜਦੋਂ ਮੈਂ ਬਾਅਦ ਵਿੱਚ ਗਿਆ ਮਹਾਂਪੁਰਸ਼ ਬੈਠੇ। ਮੈਂ ਜਾ ਕੇ ਫਤਿਹ ਬੁਲਾਈ, ਕਿਉਂਕਿ ਬਾਬਾ ਜੀ ਕਿਸੇ ਤੋਂ ਪੈਰੀਂ ਹੱਥ ਨਹੀਂ ਲਵਾਉਂਦੇ ਸੀ। ਉਹ ਕਹਿੰਦੇ ਸੀ, ਭਾਈ ਦੂਰੋਂ ਹੀ ਫਤਿਹ ਬੁਲਾ ਦਿਆ ਕਰੋ, ਪੈਰੀਂ ਹੱਥ ਨਹੀਂ ਲਾਉਣੇ। ਤਾਂ ਕਹਿੰਦਾ ਵੀ ਜਦੋਂ ਮੈਂ ਫਤਿਹ ਬੁਲਾਈ, ਮੈਂ ਜਾ ਕੇ ਕੋਲ ਬੈਠ ਗਿਆ, ਮੇਰੇ ਪਿਤਾ ਜੀ ਵੀ ਉੱਥੇ ਬੈਠੇ ਸਨ। ਤਾਂ ਮੈਂ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਮੈਂ ਪ੍ਰਾਈਵੇਟ ਬੱਸ ਚਲਾਉਣ ਲੱਗ ਜਾਵਾਂ। ਮਹਾਂਪੁਰਸ਼ਾਂ ਨੇ ਬਚਨ ਕੀਤਾ ਕਿ ਤੂੰ ਤਾਂ ਭਾਈ ਸਰਕਾਰੀ ਬੱਸ ਚਲਾਉਣੀ ਆ। ਇੱਕੋ ਹੀ ਇਹ ਬਚਨ ਕਹਿੰਦਾ ਕੀਤਾ, ਕਹਿੰਦਾ ਵੀ ਮੈਂ ਨਾ ਰੋਪੜ